ਮੈਂ 27 ਸਾਲ ਦਾ ਸੀ ਜਦੋਂ 2017 ਦੇ ਵਿੱਚ ਚੋਣ ਲੜਿਆ। ਕੋਈ ਰਾਜਨੀਤਿਕ ਪਿਛੋਕੜ ਨਹੀਂ, ਕੋਈ ਪਰਿਵਾਰ ਚੋਂ ਕੋਈ ਚੇਅਰਮੈਨ ਨਹੀਂ, ਕੋਈ ਐਮਐਲਏ ਨਹੀਂ, ਕੋਈ ਮੰਤਰੀ ਨਹੀਂ, ਕੋਈ ਜਥੇਦਾਰ ਨਹੀਂ। ਇੱਕ ਸਧਾਰਨ ਜ਼ਿਮੀਂਦਾਰ ਦਾ ਪੁੱਤ 2017 ਚ ਬੜੇ ਵੱਡੇ ਵੱਡੇ ਲੋਕਾਂ ਦੇ ਵਿਰੁੱਧ, ਕੇਵਲ ਸਿੰਘ ਢਿੱਲੋਂ, ਸੁਰਿੰਦਰਪਾਲ ਸਿਵੀਆ, ਸਿਮਰਜੀਤ ਸਿੰਘ ਮਾਨ ਵੀ ਉਦੋਂ ਬਰਨਾਲੇ ਤੋਂ ਇਲੈਕਸ਼ਨ ਲੜੇ ਸੀ। ਮੈਂ ਧੰਨਵਾਦ ਕਰਦਾ ਬਰਨਾਲੇ ਦੇ ਲੋਕਾਂ ਦਾ, ਕਿਉਂਕਿ ਬੜਾ ਉਦੋਂ ਫਸਵਾਂ ਮੁਕਾਬਲਾ ਸੀ ਤੇ ਮੈਨੂੰ 2432 ਵੋਟਾਂ ਨਾਲ ਬਰਨਾਲੇ ਦੇ ਲੋਕਾਂ ਨੇ ਜਿਤਾਇਆ। ਬੜੀਆਂ ਸ਼ਰਾਬਾਂ, ਬੜੇ ਪੈਸੇ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਵੰਡੇ ਗਏ। ਕੱਲਾ ਮੀਤ ਸੀ ਕਿਸੇ ਨੂੰ ਜਿਹਨੇ ਤੁਪਕਾ ਨਾ ਸ਼ਰਾਬ ਦਾ ਪਿਆਇਆ, ਨਾ ਪੈਸਾ ਲਾਇਆ ਤੇ ਫਿਰ ਵੀ ਬਰਨਾਲੇ ਦੇ ਲੋਕਾਂ ਨੇ ਜਿਤਾਇਆ, ਕਿਉਂਕਿ ਅਸੀਂ ਇੱਕ ਸਿਧਾਂਤ ਤੇ ਚੱਲਿਆ ਹੋਏ ਸੀ ਤੇ ਅੱਜ ਵੀ ਉਸੇ ਤੇ ਆ ਵੀ ਭਾਈ ਜੇ ਵੋਟਾਂ 'ਚ ਪੈਸੇ ਲਾਵਾਂਗੇ ਤਾਂ ਕੱਲ ਨੂੰ ਕਮਾਵਾਂਗੇ ਵੀ। ਕੱਲੀ ਤਨਖਾਹ ਪਿੱਛੇ ਥੋੜੀ ਕੋਈ ਕਰੋੜਾਂ ਰੁਪਈਆ ਲਾਉਂਦਾ। ਨਾ ਮੀਤ ਨੇ ਭਾਈ ਚੋਣਾਂ 'ਚ ਕਦੇ ਪੈਸਾ ਲਾਇਆ ਤੇ ਨਾ ਇਸੇ ਕਰਕੇ ਕਮਾ ਰਿਹਾ। ਕੱਲੀ ਤਨਖਾਹ ਤੇ ਪਿਛਲੇ 7 ਸਾਲ ਤੋਂ ਜਿਹੜਾ ਕੰਮ ਹੈ ਉਹ ਕਰ ਰਿਹਾ। 17 ਦੀ ਚੋਣ ਲੜੀ ਮੈਂ, 2432 ਦੇ ਜਿੱਤਿਆ। 5 ਸਾਲ ਬਰਨਾਲੇ ਦੇ ਲੋਕਾਂ ਦੀ ਸੇਵਾ ਕੀਤੀ, ਲੜਾਈ ਲੋਕਾਂ ਲਈ ਲੜੀ। ਫੰਡ ਤਾਂ ਨਹੀਂ ਹੁੰਦੇ ਵਿਰੋਧੀ ਧਿਰ ਦੇ ਐਮਐਲਏ ਕੋਲੇ, ਪਰ ਮੈਂ ਆਪਣੇ ਵੱਲੋਂ ਬਰਨਾਲੇ 'ਚ ਵੀ, ਪੂਰੇ Punjab ਪੱਧਰ ਤੇ ਵੀ, ਕਿਉਂਕਿ ਮੈਂ ਯੂਥ ਦਾ ਪ੍ਰਧਾਨ ਸੀ, ਲੋਕਾਂ ਲਈ ਲੜਾਈ ਲੜੀ ਤਾਂ 8 ਪਰਚੇ ਵੀ ਮੇਰੇ ਤੇ ਪਿਛਲੇ 5 ਸਾਲਾਂ 'ਚ ਪਾਏ ਗਏ ਜਦੋਂ ਮੈਂ ਐਮਐਲਏ ਸੀ। 5 ਸਾਲ ਮੈਂ ਐਮਐਲਏ ਰਿਹਾ, ਸੰਘਰਸ਼ ਕੀਤਾ ਤੇ ਜਦੋਂ ਮੈਂ ਦੁਬਾਰਾ ਲੋਕਾਂ ਦੇ ਵਿੱਚ ਗਿਆ ਚੋਣਾਂ ਦੇ ਲਈ ਤਾਂ ਮੈਂ ਧੰਨਵਾਦ ਕਰਦਾ ਬਰਨਾਲੇ ਦੇ ਲੋਕਾਂ ਦਾ, ਜਿਨ੍ਹਾਂ ਨੇ ਮੇਰੀ 2432 ਤੋਂ ਲੀਡ ਵਧਾ ਕੇ ਜਿਹੜੀ ਉਹ ਤਕਰੀਬਨ 40,000 ਕਰ ਦਿੱਤੀ। ਨਹੀਂ ਪਿੰਡ ਦਾ ਮੈਂਬਰ ਬਣਨਾ ਹੋਵੇ ਦੁਬਾਰਾ, ਉਹ ਔਖਾ ਹੋ ਜਾਂਦਾ। ਮੇਰੀ 20 ਗੁਣਾ ਲੀਡ ਬਰਨਾਲੇ ਦੇ ਲੋਕਾਂ ਨੇ ਵਧਾਤੀ। ਜੇ ਭਾਈ ਮੈਂ ਲੋਕਾਂ ਲਈ ਲੜਿਆ ਹੂੰ, ਲੋਕਾਂ ਲਈ ਅੜਿਆ ਹੂੰ, ਲੋਕਾਂ ਲਈ ਕੰਮ ਕੀਤੇ ਹੋਣਗੇ, ਤਾਂ ਹੀ ਉਹ ਲੋਕ 20 ਗੁਣਾ ਜਿਹੜੀ ਲੀਡ ਆ ਉਹ ਵਧਾਉਂਦੇ ਆ। ਤੇ ਮੈਂ ਕਿਸੇ ਪਹਿਲਾਂ ਵੀ ਦੱਸਿਆ, ਕੋਈ ਸਿਆਸੀ ਪਿਛੋਕੜ ਨਹੀਂ ਸੀ, ਕੋਈ ਇਹ ਨਹੀਂ ਵੀ ਭਾਈ ਮੈਂ ਬਹੁਤ ਧਨਾਢ ਪਰਿਵਾਰ ਚੋਂ ਆ। ਇੱਕ ਸਧਾਰਨ ਪਰਿਵਾਰ ਚੋਂ ਉੱਠ ਕੇ ਤੱਕ ਪਹੁੰਚਿਆ ਆ। ਬਰਨਾਲਾ ਕੋਈ ਤੁਹਾਡੇ ਤੋਂ ਦੂਰ ਨਹੀਂ, ਤੁਹਾਡੀਆਂ ਬਰਨਾਲੇ ਦੇ ਪਿੰਡਾਂ 'ਚ ਸਕੀਰੀਆਂ ਹੋਣਗੀਆਂ, ਰਿਸ਼ਤੇਦਾਰੀਆਂ ਹੋਣਗੀਆਂ, ਲਿਹਾਜ਼ਾਂ ਹੋਣਗੀਆਂ। ਤੇ ਮੈਂ ਆਪਣੇ ਵੱਲੋਂ ਬੜੀ ਇਮਾਨਦਾਰੀ ਨਾਲ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਕੋਈ ਨਹੀਂ ਆ ਕੇ ਕਹਿੰਦਾ ਹੁੰਦਾ, ਮੇਰੇ ਕਿਸੇ ਪਿੰਡ ਚੋਂ ਮੇਰੇ ਕਿਰਦਾਰ ਬਾਰੇ ਪਤਾ ਕਰ ਲਿਓ, ਇਹ ਪਤਾ ਕਰ ਲਿਓ ਵੀ ਭਾਈ ਵੋਟਾਂ ਤੋਂ ਬਾਅਦ ਲੋਕਾਂ ਦੀ ਗੱਲ ਸੁਣਦਾ, ਕੰਮ ਕਰਾਉਂਦਾ, ਇਮਾਨਦਾਰ ਹੈ ਕਿ ਨਹੀਂ। ਜੇ ਮੇਰੇ ਇਲਾਕੇ ਦੇ ਲੋਕਾਂ ਨੇ ਭਾਈ ਕਹਿਤਾ ਵੀ ਮੁੰਡਾ ਚੰਗਾ, ਤਾਂ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਫਿਰ ਮੇਰਾ ਜ਼ਰੂਰ ਡਟ ਕੇ ਤੁਸੀਂ ਸਾਥ ਦਿਓ। ਜੇ ਭਾਈ ਲੋਕਾਂ ਨੇ ਕਹਿਤਾ ਵੀ ਮੁੰਡਾ ਕਿਸੇ ਕੰਮ ਦਾ ਨਹੀਂ, ਫਿਰ ਮੈਂ ਵੋਟਾਂ ਮੰਗਣ ਦੇ ਲਾਇਕ ਵੀ ਹੈ। ਪਰ ਮੈਨੂੰ ਮੇਰੇ ਇਲਾਕੇ ਤੇ ਮਾਣ ਹੈ, ਜਿਨ੍ਹਾਂ ਨੇ ਮੇਰੀਆਂ 20 ਗੁਣਾ ਵੋਟਾਂ ਵਧਾਈਆਂ ਨੇ 5 ਸਾਲਾਂ ਬਾਅਦ, ਮੈਨੂੰ ਪਿਆਰ ਕਰਦੇ ਆ।
ਮੇਰੇ ਕੰਮ ਦੀ ਲੋਕਾਂ ਨੇ ਕਦਰ ਪਾਈ ਹੈ, ਇਸੇ ਕਰਕੇ ਵੋਟਾਂ ਵਧਾਈਆਂ ਤੇ ਪਾਰਟੀ ਨੇ ਵੀ ਮੇਰੇ ਕੰਮ ਦੀ ਕਦਰ ਪਾਈ ਹੈ। ਇਸੇ ਕਰਕੇ ਲਗਾਤਾਰ ਪਿਛਲੇ 7 ਸਾਲਾਂ 'ਚ ਤੀਜੀ ਵਾਰੀ ਮੈਨੂੰ ਟਿਕਟ ਹੈ ਜਿਹੜੀ ਉਹ ਦਿੱਤੀ ਹੈ। ਤੇ ਮੈਂ ਪਹਿਲਾਂ ਵੀ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਇਮਾਨਦਾਰੀ ਦੇ ਨਾਲ ਨਿਭਾਈ ਹੈ ਤੇ ਭਾਈ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਬਤੌਰ ਮੈਂਬਰ ਪਾਰਲੀਮੈਂਟ ਵੀ ਮੈਂ ਆਪਣੀ ਜ਼ਿੰਮੇਵਾਰੀ ਜਿਹੜੀ ਹੈ ਉਹ ਇਮਾਨਦਾਰੀ ਦੇ ਨਾਲ ਨਿਭਾਊਂਗਾ।